ਅਕਸਰ ਹੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਜਿਹੜੇ ਲੋਕ ਨੇ ਉਹ ਬੜੇ ਮਜ਼ੇ ਦੇ ਨਾਲ ਕਈ ਰੈਸਟੋਰੈਂਟਸ, ਕਈ ਨਾਮੀ ਰੈਸਟੋਰੈਂਟ ਤੇ ਢਾਬਿਆਂ ਤੇ ਬੈਠ ਕੇ ਖਾਣਾ ਵੀ ਖਾਂਦੇ ਨੇ। ਪਰ ਜੇਕਰ ਤੁਸੀਂ ਇਹ ਵੀਡੀਓ ਵੇਖ ਲਓਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ। ਵੇਖੋ, ਇੱਥੇ ਢਾਬੇ ਦੇ ਵਿੱਚ ਕੰਮ ਕਰਨ ਵਾਲਾ ਸ਼ਖਸ ਕਿਵੇਂ ਢਾਬੇ ਤੇ ਖਾਣਾ ਪਕਾਉਣ ਸਮੇਂ ਰੋਟੀ ਦੇ ਉੱਤੇ ਥੁੱਕਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਵਾਰ ਨਹੀਂ, ਵਾਰ-ਵਾਰ ਇਸ ਦੇ ਵੱਲੋਂ ਰੋਟੀ ਤੇ ਥੁੱਕਿਆ ਜਾ ਰਿਹਾ ਤੇ ਉਸ ਤੋਂ ਬਾਅਦ ਤੰਦੂਰ ਦੇ ਵਿੱਚ ਸੇਕ ਕੇ ਲੋਕਾਂ ਨੂੰ ਇਹੀ ਰੋਟੀਆਂ ਪਰੋਸੀਆਂ ਜਾ ਰਹੀਆਂ ਨੇ। ਹਾਲਾਂਕਿ ਕਿੰਨੀ ਘਿਨਾਉਣੀ ਹਰਕਤ ਹੈ, ਜਿਸ ਨਾਲ ਸਥਾਨਕ ਲੋਕਾਂ 'ਚ ਤਾਂ ਕਾਫੀ ਰੋਸ ਹੈ। ਹਾਲਾਂਕਿ ਪੁਲਿਸ ਨੇ ਅ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਢਾਬਾ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ। ਹਿਮਾਚਲ ਪ੍ਰਦੇਸ਼ ਦੇ ਬੱਦੀ ਦੀ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਢਾਬੇ ਤੇ ਕੰਮ ਕਰਨ ਵਾਲਾ ਕੁੱਕ ਵੇਖੋ ਕਿਵੇਂ ਉਸ ਰੋਟੀ ਦੇ ਉੱਤੇ ਪਹਿਲਾਂ ਥੁੱਕਦਾ ਹੈ, ਫਿਰ ਉਸ ਨੂੰ ਸੇਕ ਕੇ ਲੋਕਾਂ ਨੂੰ ਖਵਾ ਦਿੱਤਾ ਜਾਂਦਾ ਹੈ। ਹਾਲਾਂਕਿ ਕਿਵੇਂ ਲੋਕਾਂ ਦੀ ਸਿਹਤ ਦੇ ਨਾਲ ਇੰਨੇ ਵੱਡੇ ਪੱਧਰ ਤੇ ਖਿਲਵਾੜ ਕੀਤਾ ਜਾ ਰਿਹਾ ਹੈ। ਅਕਸਰ ਹੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਜਿਹੜੇ ਲੋਕ ਨੇ ਉਹ ਬੜੇ ਮਜ਼ੇ ਦੇ ਨਾਲ ਕਈ ਰੈਸਟੋਰੈਂਟਸ, ਕਈ ਨਾਮੀ ਰੈਸਟੋਰੈਂਟ ਤੇ ਢਾਬਿਆਂ ਤੇ ਬੈਠ ਕੇ ਖਾਣਾ ਵੀ ਖਾਂਦੇ ਨੇ। ਪਰ ਜੇਕਰ ਤੁਸੀਂ ਇਹ ਵੀਡੀਓ ਵੇਖ ਲਓਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ। ਵੇਖੋ, ਇੱਥੇ ਢਾਬੇ ਦੇ ਵਿੱਚ ਕੰਮ ਕਰਨ ਵਾਲਾ ਸ਼ਖਸ ਕਿਵੇਂ ਢਾਬੇ ਤੇ ਖਾਣਾ ਪਕਾਉਣ ਸਮੇਂ ਰੋਟੀ ਦੇ ਉੱਤੇ ਥੁੱਕਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਵਾਰ ਨਹੀਂ, ਵਾਰ-ਵਾਰ ਇਸ ਦੇ ਵੱਲੋਂ ਰੋਟੀ ਤੇ ਥੁੱਕਿਆ ਜਾ ਰਿਹਾ ਤੇ ਉਸ ਤੋਂ ਬਾਅਦ ਤੰਦੂਰ ਦੇ ਵਿੱਚ ਸੇਕ ਕੇ ਲੋਕਾਂ ਨੂੰ ਇਹੀ ਰੋਟੀਆਂ ਪਰੋਸੀਆਂ ਜਾ ਰਹੀਆਂ ਨੇ। ਹਾਲਾਂਕਿ ਕਿੰਨੀ ਘਿਨਾਉਣੀ ਹਰਕਤ ਹੈ, ਜਿਸ ਨਾਲ ਸਥਾਨਕ ਲੋਕਾਂ 'ਚ ਤਾਂ ਕਾਫੀ ਰੋਸ ਹੈ। ਹਾਲਾਂਕਿ ਪੁਲਿਸ ਨੇ ਅ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਢਾਬਾ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ। ਹਿਮਾਚਲ ਪ੍ਰਦੇਸ਼ ਦੇ ਬੱਦੀ ਦੀ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਢਾਬੇ ਤੇ ਕੰਮ ਕਰਨ ਵਾਲਾ ਕੁੱਕ ਵੇਖੋ ਕਿਵੇਂ ਉਸ ਰੋਟੀ ਦੇ ਉੱਤੇ ਪਹਿਲਾਂ ਥੁੱਕਦਾ ਹੈ, ਫਿਰ ਉਸ ਨੂੰ ਸੇਕ ਕੇ ਲੋਕਾਂ ਨੂੰ ਖਵਾ ਦਿੱਤਾ ਜਾਂਦਾ ਹੈ। ਹਾਲਾਂਕਿ ਕਿਵੇਂ ਲੋਕਾਂ ਦੀ ਸਿਹਤ ਦੇ ਨਾਲ ਇੰਨੇ ਵੱਡੇ ਪੱਧਰ ਤੇ ਖਿਲਵਾੜ ਕੀਤਾ ਜਾ ਰਿਹਾ ਹੈ। ਅਕਸਰ ਹੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਜਿਹੜੇ ਲੋਕ ਨੇ ਉਹ ਬੜੇ ਮਜ਼ੇ ਦੇ ਨਾਲ ਕਈ ਰੈਸਟੋਰੈਂਟਸ, ਕਈ ਨਾਮੀ ਰੈਸਟੋਰੈਂਟ ਤੇ ਢਾਬਿਆਂ ਤੇ ਬੈਠ ਕੇ ਖਾਣਾ ਵੀ ਖਾਂਦੇ ਨੇ। ਪਰ ਜੇਕਰ ਤੁਸੀਂ ਇਹ ਵੀਡੀਓ ਵੇਖ ਲਓਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ। ਵੇਖੋ, ਇੱਥੇ ਢਾਬੇ ਦੇ ਵਿੱਚ ਕੰਮ ਕਰਨ ਵਾਲਾ ਸ਼ਖਸ ਕਿਵੇਂ ਢਾਬੇ ਤੇ ਖਾਣਾ ਪਕਾਉਣ ਸਮੇਂ ਰੋਟੀ ਦੇ ਉੱਤੇ ਥੁੱਕਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਵਾਰ ਨਹੀਂ, ਵਾਰ-ਵਾਰ ਇਸ ਦੇ ਵੱਲੋਂ ਰੋਟੀ ਤੇ ਥੁੱਕਿਆ ਜਾ ਰਿਹਾ ਤੇ ਉਸ ਤੋਂ ਬਾਅਦ ਤੰਦੂਰ ਦੇ ਵਿੱਚ ਸੇਕ ਕੇ ਲੋਕਾਂ ਨੂੰ ਇਹੀ ਰੋਟੀਆਂ ਪਰੋਸੀਆਂ ਜਾ ਰਹੀਆਂ ਨੇ। ਹਾਲਾਂਕਿ ਕਿੰਨੀ ਘਿਨਾਉਣੀ ਹਰਕਤ ਹੈ, ਜਿਸ ਨਾਲ ਸਥਾਨਕ ਲੋਕਾਂ 'ਚ ਤਾਂ ਕਾਫੀ ਰੋਸ ਹੈ। ਹਾਲਾਂਕਿ ਪੁਲਿਸ ਨੇ ਅ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਢਾਬਾ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ। ਹਿਮਾਚਲ ਪ੍ਰਦੇਸ਼ ਦੇ ਬੱਦੀ ਦੀ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਢਾਬੇ ਤੇ ਕੰਮ ਕਰਨ ਵਾਲਾ ਕੁੱਕ ਵੇਖੋ ਕਿਵੇਂ ਉਸ ਰੋਟੀ ਦੇ ਉੱਤੇ ਪਹਿਲਾਂ ਥੁੱਕਦਾ ਹੈ, ਫਿਰ ਉਸ ਨੂੰ ਸੇਕ ਕੇ ਲੋਕਾਂ ਨੂੰ ਖਵਾ ਦਿੱਤਾ ਜਾਂਦਾ ਹੈ। ਹਾਲਾਂਕਿ ਕਿਵੇਂ ਲੋਕਾਂ ਦੀ ਸਿਹਤ ਦੇ ਨਾਲ ਇੰਨੇ ਵੱਡੇ ਪੱਧਰ ਤੇ ਖਿਲਵਾੜ ਕੀਤਾ ਜਾ ਰਿਹਾ ਹੈ। ਅਕਸਰ ਹੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਤੇ ਜਿਹੜੇ ਲੋਕ ਨੇ ਉਹ ਬੜੇ ਮਜ਼ੇ ਦੇ ਨਾਲ ਕਈ ਰੈਸਟੋਰੈਂਟਸ, ਕਈ ਨਾਮੀ ਰੈਸਟੋਰੈਂਟ ਤੇ ਢਾਬਿਆਂ ਤੇ ਬੈਠ ਕੇ ਖਾਣਾ ਵੀ ਖਾਂਦੇ ਨੇ। ਪਰ ਜੇਕਰ ਤੁਸੀਂ ਇਹ ਵੀਡੀਓ ਵੇਖ ਲਓਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ। ਵੇਖੋ, ਇੱਥੇ ਢਾਬੇ ਦੇ ਵਿੱਚ ਕੰਮ ਕਰਨ ਵਾਲਾ ਸ਼ਖਸ ਕਿਵੇਂ ਢਾਬੇ ਤੇ ਖਾਣਾ ਪਕਾਉਣ ਸਮੇਂ ਰੋਟੀ ਦੇ ਉੱਤੇ ਥੁੱਕਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਵਾਰ ਨਹੀਂ, ਵਾਰ-ਵਾਰ ਇਸ ਦੇ ਵੱਲੋਂ ਰੋਟੀ ਤੇ ਥੁੱਕਿਆ ਜਾ ਰਿਹਾ ਤੇ ਉਸ ਤੋਂ ਬਾਅਦ ਤੰਦੂਰ ਦੇ ਵਿੱਚ ਸੇਕ ਕੇ ਲੋਕਾਂ ਨੂੰ ਇਹੀ ਰੋਟੀਆਂ ਪਰੋਸੀਆਂ ਜਾ ਰਹੀਆਂ ਨੇ। ਹਾਲਾਂਕਿ ਕਿੰਨੀ ਘਿਨਾਉਣੀ ਹਰਕਤ ਹੈ, ਜਿਸ ਨਾਲ ਸਥਾਨਕ ਲੋਕਾਂ 'ਚ ਤਾਂ ਕਾਫੀ ਰੋਸ ਹੈ। ਹਾਲਾਂਕਿ ਪੁਲਿਸ ਨੇ ਅ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਢਾਬਾ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ। ਹਿਮਾਚਲ ਪ੍ਰਦੇਸ਼ ਦੇ ਬੱਦੀ ਦੀ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ, ਜਿੱਥੇ ਢਾਬੇ ਤੇ ਕੰਮ ਕਰਨ ਵਾਲਾ ਕੁੱਕ ਵੇਖੋ ਕਿਵੇਂ ਉਸ ਰੋਟੀ ਦੇ ਉੱਤੇ ਪਹਿਲਾਂ ਥੁੱਕਦਾ ਹੈ, ਫਿਰ ਉਸ ਨੂੰ ਸੇਕ ਕੇ ਲੋਕਾਂ ਨੂੰ ਖਵਾ ਦਿੱਤਾ ਜਾਂਦਾ ਹੈ। ਹਾਲਾਂਕਿ ਕਿਵੇਂ ਲੋਕਾਂ ਦੀ ਸਿਹਤ ਦੇ ਨਾਲ ਇੰਨੇ ਵੱਡੇ ਪੱਧਰ ਤੇ ਖਿਲਵਾੜ ਕੀਤਾ ਜਾ ਰਿਹਾ ਹੈ।